ਕਿੱਥੇ ਜੋ ਤੁਸੀਂ? ਮੰਮੀ ਪਤਾ ਨਹੀਂ ਕਿੱਥੇ ਚਲ ਗਈ ਜੋ।
ਸੋਨੂੰ ਵੀ ਘਰੇ ਨਹੀਂ ਹੈਗਾ, ਇਹ ਵੀ ਅੰਦਰ ਬੈਠੀ ਆ। ਮੈਂ ਦੱਸਣਾ ਹੀ ਨਹੀਂਗਾ, ਮੈਂ ਜਾਂਦੀ ਆਪਣੀ ਕੁੜੀ ਕੋਲ, ਤੇ ਬੜਾ ਤੰਗ ਕਰਦੀ ਆ ਮੈਨੂੰ।
ਚੱਲ ਮਾਤਾ, ਖੋਲ ਦਰਵਾਜ਼ਾ ਛੇਤੀ ਤੇ ਚੱਲ ਜਾ ਕੇ ਕੰਮ ਕਰ। ਕੰਮ ਕਾਰ ਦਾ ਕੋਈ ਪਤਾ ਨਹੀਂ ਇਹਨੂੰ।
ਚੱਲ ਮਾਤਾ ਲੈ ਕੇ ਆਈ, ਉੱਠ ਤਾਂ।
ਮੈਂ ਨਹੀਂ ਜੋ ਜਾਣਾ, ਜਾਓ ਤੁਸੀਂ।
ਕਿਉਂ ਜਾਣਾ ਕਿਉਂ ਨਹੀਂ ਆ? ਓਏ ਉੱਠ ਤਾਂ, ਉਧਰ ਹੋ।
ਮੇਰੇ ਕੋਲ ਨਹੀਂ ਜਾਇਆ ਜਾਂਦਾ। ਮੈਂ ਤੁਹਾਨੂੰ ਕਹਿਣਾ ਮੈਂ ਨਹੀਂ ਜਾਣਾ।
ਤੂੰ ਗਾਂਹ ਚੱਲ, ਇੱਧਰ ਆ।
ਮੇਰੀ ਬਾਂਹ ਛੱਡੋ, ਮੈਂ ਨਹੀਂ ਜੋ ਜਾਣਾ, ਜਾਓ ਜਾ ਕੇ ਲੈ ਕੇ ਆਓ ਤੁਸੀਂ।
ਜਾਣਾ ਨਹੀਂ ਆ? ਤੂੰ ਇੱਧਰ ਆ। ਪਹਿਲੋਂ ਲੜ ਕੇ ਕੱਢਤਾ ਸੀ ਉਹਨੂੰ ਤੇ ਹੁਣ ਤੂੰ ਜਾਣਾ ਨਹੀਂ ਜਾਣਾ।
ਤੁਸੀਂ ਮੇਰੀ
ਚੱਲ ਮਾਤਾ ਆ ਜਾ।
ਚਲੋ ਜਾਓ ਅੰਦਰ ਬਹੋ, ਏਸੀ ਲਾ ਕੇ ਮੈਂ ਆਉਣੀ ਆ।
ਮਾਤਾ, ਤੂੰ ਮੈਨੂੰ ਇਹ ਦੱਸ ਕਿ ਫਿਰ ਚਾਹੁੰਦੀ ਕੀ ਆ? ਹੈ ਕਿਹਨੂੰ ਪੁੱਛ ਗਈ ਆ ਉੱਥੇ ਤੂੰ? ਉੱਥੇ ਮੈਂ ਕੁੜੀ ਸਾਹਮਣੇ ਤੈਨੂੰ ਕੋਈ ਕਿਹਾ ਨਹੀਂ ਆ ਵੀ ਮੈਂ ਕਿਹਾ ਚੱਲ ਇੱਥੇ ਕੀ ਕਹਿਣਾ ਇਹਨੂੰ, ਹੁਣ ਚੁੱਪ ਕਰਕੇ ਬੈਠੀ ਹੁਣ।
ਤੁਹਾਨੂੰ ਤੇ ਹਰ ਵਕਤ ਮੈਂ ਹੀ ਨਜ਼ਰ ਆਉਂਦੀ ਆ ਕਿ ਮੈਂ ਹੀ ਗਲਤ ਆ। ਹੁਣ ਵੇਖ ਲਓ, ਮਾਤਾ ਆਪੇ ਚੱਲ ਗਈ ਨਾ ਚੁੱਪ ਕੀਤੇ ਹੀ ਬਿਨਾਂ ਦੱਸੇ ਹੀ।
ਤੂੰ ਉਹਨੂੰ ਦੱਸ ਕੇ ਤੇ ਜਾ, ਆਵਾਜ਼ ਦੇ ਕੇ ਜਾ ਵੀ ਮੈਂ ਚੱਲੀ ਆਂ, ਜੇ ਉਹ ਨਾ ਆਉਂਦੀ ਤੂੰ ਆਵਾਜ਼ ਦੇ ਜਾ ਉਹਨੂੰ ਵੀ ਮੈਂ ਚੱਲੀ ਉੱਧਰ ਇੰਦੂ ਵੱਲ ਤੇ ਮੈਂ ਸ਼ਾਮਾਂ ਨੂੰ ਆ ਜਾਊਂਗੀ ਜਾਂ ਸਵੇਰੇ ਆ ਜਾਊਂਗੀ। ਅਸੀਂ ਇੱਥੇ ਲੱਭਣ ਦੇ, ਫੋਨ ਵੀ ਤੂੰ ਘਰ ਛੱਡ ਗਈ ਆਪਣਾ।
ਮਾਤਾ, ਜੇ ਤੈਨੂੰ ਮੈਂ ਕਿਹਾ ਸੀ ਕਿ ਮੈਂ ਚਾਹ ਬਣਾਉਣੀ ਆ, ਤੂੰ ਅੰਦਰ ਬਹਿ ਜਾ ਤੇ ਮੈਨੂੰ ਨਹਾ ਲੈਣ ਦੇ, ਗਰਮੀ ਬੜੀ ਆ, ਤੇ ਤੂੰ ਬਿਨਾਂ ਦੱਸੇ ਹੀ ਚੱਲ ਗਈ ਆ। ਸਾਡੀ ਦੋਵਾਂ ਜੀਆਂ ਦੇ ਵਿੱਚ ਲੜਾਈ ਕਰਾ ਦਿੰਦੀ ਆ ਮਾਤਾ ਤੂੰ ਮਿੰਟਾਂ ਦੇ ਵਿੱਚ ਵੀ, ਤੇ ਰਿਸ਼ਤੇਦਾਰਾਂ 'ਚ ਮੇਰੀ ਵੱਖਰੀ ਤੁਸੀਂ ਭੰਡਣੀ ਕਰਾਈ ਆ। ਕਦੀ ਮੇਰੇ ਭਰਾ ਨੂੰ ਸੱਦ ਕੇ ਕਹਿ ਦਿੰਦੇ ਜੋ, ਕਦੀ ਕਿਸੇ ਨੂੰ ਕਹਿ ਦਿੰਦੇ ਜੋ, ਤੁਹਾਨੂੰ ਪਤਾ ਨਹੀਂ ਲੱਗਦਾ।
ਬੋਲ ਮਾਤਾ ਹਣ, ਚੁੱਪ ਕਰਕੇ ਬੈਠੀ ਆ, ਬੋਲਦੀ ਨਹੀਂ ਕੁਛ।
ਮੈਂ ਕੀ ਬੋਲਾਂ, ਤੂੰ ਕਿਹੜਾ ਮੇਰੀ ਮੰਨਣੀ ਆ? ਤੂੰ ਸੁਣਨੀ ਆ ਮੇਰੀ ਵੀ ਮੈਂ ਤੈਨੂੰ ਕੁਛ ਕਿਹਾ ਵਾ? ਤੂੰ ਤਾਂ ਉਹਦੀ ਹੀ ਸਾਈਡ ਲੈਣੀ ਆ।
ਉਹਦੀ ਸਾਈਡ ਕੀ ਲੈਣੀ ਆ? ਤੈਨੂੰ ਪਤਾ ਤਾਂ ਹੈਗਾ ਵਾ ਵੀ ਉਹ ਵਿਚਾਰੀ ਸਾਰਾ ਦਿਨ ਕੰਮ ਕਰਦੀ ਰਹਿੰਦੀ ਆ, ਤੇ ਤੂੰ ਫੇਰ ਇਦਾਂ ਉਹਨੂੰ ਦੱਸ ਕੇ ਬਿਨਾਂ ਦੱਸਿਓ ਚੱਲ ਜਾਨੀ, ਜਿੱਥੇ ਜਾਨੀ ਬਿਨਾਂ ਦੱਸਿਓ ਚੱਲ ਜਾਨੀ।
ਤੇ ਮਾਤਾ, ਜੇ ਉਹ ਤੇਰੇ ਮੇਰੀ ਸੁਣਦਾ ਹੋਵੇ ਤੇ ਘੱਟ ਹੀ ਕਾਹਦੇ, ਸੁਣਦਾ ਤੇ ਤੇਰੀ ਆ। ਮਿੰਟਾਂ 'ਚ ਤੈਨੂੰ ਗੱਲ ਕਹਿਨੀ ਆ ਤੇ ਉਸੇ ਵੇਲੇ ਕਹਿ ਦਿੰਦਾ ਚੱਲ ਮਾਤਾ ਕੋਈ ਗੱਲ ਨਹੀਂ।
ਜੇ ਮੇਰੀ ਸੁਣਦਾ ਹੋਵੇ ਨਾ ਤੇ ਆਹ ਦਿਨ ਨਾ ਮੈਨੂੰ ਵੇਖਣੇ ਪੈਣ।
ਕਿਉਂ ਮਾਤਾ, ਤੂੰ ਕਿਹੜੇ ਦਿਨ ਵੇਖਣ ਦਈ?
ਇਹ ਤੇ ਮੈਨੂੰ ਪਤਾ ਨਾ ਮੈਂ ਕਿਹੜੇ ਦਿਨ ਵੇਖਣ ਡਈ ਹਾਂ।
ਮਾਤਾ ਕੀ ਕਹਿਣ ਦਈ ਆ?
ਮੈਨੂੰ ਕੀ ਪਤਾ, ਤੁਹਾਨੂੰ ਪਤਾ ਉਹ ਮਾਤਾ ਕੀ ਕਹਿਣ ਡਈ ਆ ਤੇ ਕੀ ਉਹਦੇ ਦਿਲ 'ਚ ਚੱਲਣ ਡਿਆ ਵਾ। ਪੁੱਛ ਲਓ ਤੁਸੀਂ ਉਹਨਾਂ ਨੂੰ। ਗੱਲ ਤੇ ਤੁਸੀਂ ਮਾਤਾ ਦੀ ਕਰਨੀ ਆ, ਮੇਰੀ ਤਾਂ ਕੋਈ ਕਰਨੀ ਨਹੀਂ ਆ। ਪੁੱਛੋ ਮਾਤਾ ਨੂੰ।
ਉਹ ਕਹਿੰਦੀ ਆ ਉਹਦੀ ਗੱਲ ਕਰਦੀ, ਉਹ ਕਹਿੰਦੀ ਉਹਦੀ ਗੱਲ ਕਰਦਾ, ਮੈਂ ਕਿਹਦੀ ਗੱਲ ਕਰਦਾ ਵਾਂ?
ਸਮਝ ਨਹੀਂ ਆਉਂਦੀ ਕੌਣ ਝੂਠਾ ਕੌਣ ਸੱਚਾ, ਕਿਹਦੀ ਗੱਲ ਮੰਨਾਂ ਤੇ ਕਿਹਦੀ ਨਾ ਮੰਨਾਂ। ਉਦੋਂ ਇੰਦੂ ਭੈਣ ਵੀ ਆਈ, ਉਹ ਵੀ ਮੈਨੂੰ ਕਹਿਣ ਡਈ ਕਿ ਤੂੰ ਥੋੜ੍ਹਾ ਧਿਆਨ ਦੇ। ਪਤਾ ਨਹੀਂ ਲੱਗਣ ਦਿਆ ਹੁਣ ਦਿਮਾਗ ਕੰਮ ਨਹੀਂ ਕਰਨ ਦਿਆ, ਕੀ ਕਰਾਂ। ਇਹਦਾ ਹੱਲ ਨਾ ਮੈਨੂੰ ਆਪ ਹੀ ਕੱਢਣਾ ਪੈਣਾ। ਕੋਈ ਗੱਲ ਨਹੀਂ, ਕੱਢਦਾ ਹੱਲ, ਵੇਖਦਾ ਹੁਣ ਮਾਤਾ ਸੱਚੀ ਆ ਕਿ ਉਹ ਸੱਚੀ ਆ। ਇਹਨਾਂ ਦੋਵਾਂ ਵਿੱਚੋਂ ਤੇ ਕੋਈ ਨਾ ਕਿਸੇ ਨੂੰ ਤੇ ਵੇਖਣਾ ਵੀ ਕੌਣ ਸੱਚ ਬੋਲਦਾ, ਕੌਣ ਝੂਠ ਬੋਲਦਾ। ਚਲੋ ਕੋਈ ਨਹੀਂ, ਕਰਦਾ ਹੱਲ ਕੋਈ ਨਾ ਕੋਈ ਇਹਦਾ, ਸੋਚ ਕੇ ਲੱਭਦਾ ਹੱਲ ਕੀ ਕਰਨਾ। ਮਾਤਾ, ਮੈਂ ਚੱਲਿਆ ਹੁਣ ਕੰਮ ਤੇ, ਤੇ ਹੁਣ ਪਿੱਛੋਂ ਕੋਈ ਗੱਲਬਾਤ ਨਾ ਹੋਵੇ, ਚੰਗਾ? ਭੋਲਾ, ਮੈਂ ਚੱਲਿਆ ਹੁਣ ਕੰਮ ਤੇ, ਤੇ ਮਾਤਾ ਦਾ ਧਿਆਨ ਰੱਖੀ, ਤੇ ਹੁਣ ਫੇਰ ਨਾ ਕਿਤੇ ਬਿਨਾਂ ਦੱਸਿਆ ਚੱਲ ਜੇ, ਤੇ ਜ਼ਿੰਮੇਵਾਰੀ ਤੇਰੀ ਹੁਣ, ਚੰਗਾ?
ਹਾਂਜੀ। ਹਾਂਜੀ। ਹੂੰ। ਚੱਲ ਠੀਕ ਆ, ਤੁਸੀਂ ਤਾਂ ਹਰ ਵਾਰੀ ਮੇਰਾ ਹੀ ਕਸੂਰ ਕੱਢਣਾ ਕਿ ਮਗਰੋਂ ਇਹ ਲੜਦੀ ਆ ਮਾਤਾ ਨਾਲ।
ਚੱਲ ਧਿਆਨ ਰੱਖੀ, ਹੁਣ ਮੈਂ ਚੱਲਿਆ ਈ।
ਚਲੋ ਠੀਕ ਆ, ਜਾਓ।
ਸੋਨੂੰ ਕੰਮ ਤੇ ਚਲਾ ਗਿਆ, ਮੈਂ ਵੀ ਉੱਠ ਕੇ ਬਾਹਰ ਵੇਖਾਂ, ਫੇਰ ਨਹੀਂ ਧਿਆਨ ਕੇ ਬੋਲੂਗੀ। ਉਹਦੇ ਬੋਲਣ ਤੋਂ ਪਹਿਲਾਂ ਆਪ ਹੀ ਉੱਠ ਕੇ ਤੇ ਵੇਖਾਂ ਕੋਈ ਕੰਮ ਕੁੰਮ। ਆਏ, ਉਹਦੇ ਬੋਲਣ ਲੱਗੀ ਵੀ ਨਹੀਂ ਵੇਂਦੀ ਮੁੜ ਕੇ। ਨਹੀਂ ਕਰਨਾ ਤੇ ਹੈ ਕੀ ਆ।
ਚੱਲ ਮਾਤਾ, ਆ ਹੀ ਗਈ ਆ ਬਾਹਰ ਤੇ ਚੱਲ ਜਾ, ਕੰਮ ਕਰ ਲੈ ਕਿਤੇ ਮਾਸਾ।
ਮੈਂ ਤਾਂ ਆਪਣਾ ਫੋਨ ਹੀ ਭੁੱਲ ਗਿਆ ਤੇ।
ਤੇ ਤੁਹਾਨੂੰ
ਅੱਜ ਤਾਂ ਮੇਰੀ ਕੋਈ ਵਾਹ ਹੀ ਨਹੀਂ ਗੀ।
ਮਾਤਾ, ਹਜੇ ਤੱਕ ਤੂੰ ਝਾੜੂ ਨਹੀਂ ਲਾਇਆ, ਫੇਰ ਬਹਿ ਗਈ ਆ। ਚੱਲ ਉੱਠ ਜਾ ਕੇ ਝਾੜੂ ਲਾ।
ਉਹ ਨਾ, ਮੇਰਾ ਨਾ ਅੱਜ ਸਰੀਰ ਨਹੀਂ ਠੀਕ, ਅੱਜ ਮੇਰੀ ਕੋਈ ਵਾਹ ਨਹੀਂ ਆ, ਤੇ ਤੂੰ ਹੀ ਕਰ ਲਾ ਅੱਜ ਕੰਮ।
ਮੇਰੇ ਕੋ ਤਾਂ ਨਹੀਂ ਮਾਤਾ ਝਾੜੂ ਲੱਗਦਾ, ਸਿੱਧੀ ਜਿਹੜੀ ਗੱਲ ਆ। ਉੱਠ ਕੇ ਤੇ ਝਾੜੂ ਲਾ ਫਟਾਫਟ, ਖਾ ਕੇ ਪੰਜ ਸੱਤ ਰੋਟੀਆਂ ਤੇ ਅਜੇ ਤੱਕ ਤੇਰੇ ਕੋ ਝਾੜੂ ਹੀ ਨਹੀਂ ਲੱਗਾ। ਉਦੋਂ ਨਹੀਂ ਤੂੰ ਮੈਨੂੰ ਬਿਮਾਰ ਨਜ਼ਰ ਆਈ ਜਦੋਂ ਰੋਟੀਆਂ ਖਾਧੀਆਂ ਈ। ਕੀ ਗੱਲ ਹੈ ਮਾਤਾ, ਵਿਹਲੀਆਂ ਖਾਣ ਗਿੱਜੀ ਆ? ਚੱਲ ਉੱਠ ਕੇ ਜਾ ਕੇ ਕੰਮ ਕਰ ਲੈ, ਜਾ ਕਿਤੇ।
ਇਹ ਕੀ ਕਰਨੀ ਆ ਭੋਲਾ, ਹੈ?
ਕੀ ਕਰਨ ਡਈ ਆ?
ਧੱਕੇ ਮਾਰਨ ਦੀ ਮਾਤਾ ਨੂੰ।
ਮੈਂ ਸਵੇਰ ਦਾ ਕੰਮ ਨਹੀਂ ਕਰਨ ਡਈ?
ਪਰੇ ਚੱਲ ਜਾ, ਚੱਲ ਪਰੇ ਚੱਲ। ਅੱਜ ਮੈਂ ਵੇਖ ਹੀ ਲਿਆ ਵਾ ਹੁਣ ਅੱਖੀ ਆਪਣੀ, ਹੈ ਕੌਣ ਝੂਠਾ ਕੌਣ ਸੱਚਾ ਵਾ।
ਤੁਸੀਂ ਪਹਿਲਾਂ ਮੈਨੂੰ ਇਹ ਦੱਸੋ ਕਿ ਤੁਸੀਂ ਮੈਨੂੰ ਕਿਉਂ ਧੱਕਾ ਦਿੱਤਾ?
ਤੂੰ ਮਾਤਾ ਨੂੰ ਕਿੱਦਾਂ ਡਈ ਆ ਧੱਕੇ ਮਾਰਨ, ਹੈ?
ਅੱਛਾ, ਮਾਤਾ ਦਾ ਦੁੱਖ ਤੁਹਾਨੂੰ ਦਿਖਿਆ, ਮੇਰਾ ਨਹੀਂ ਦਿਖਿਆ?
ਮੇਰਾ ਨਹੀਂ ਦੇਖਿਆ, ਕੀ ਹੋਇਆ ਤੈਨੂੰ?
ਚਲੋ ਠੀਕ ਹੈ, ਤੁਸੀਂ ਤਾਂ ਇਦਾਂ ਹੀ ਕਰਦੇ ਰਹਿੰਦੇ ਹਰ ਵਾਰੀ।
ਜਾ ਚੱਲ ਜਾ ਪਰੇ, ਉਹਨੂੰ ਧੱਕੇ ਮਾਰਨ ਡਈ ਆ ਮਾਤਾ ਨੂੰ ਤੂੰ।
ਆਹੋ, ਮੇਰੇ ਤੇ ਧੱਕੇ ਹੀ ਨਜ਼ਰ ਆਉਂਦੇ ਆ ਤੁਹਾਨੂੰ।
ਚੱਲ ਮਾਤਾ ਉੱਠਦਾ, ਤੂੰ ਕਰਨ ਡਈ ਆ। ਅੰਦਰ ਚੱਲ, ਬਹਿਰ ਮਾਰਨਾ ਜਾ ਕੇ, ਆਪੇ ਕਰੂਗੀ ਕੰਮ ਸਾਰਾ। ਮੈਨੂੰ ਕਹਿੰਦੀ ਆ ਕਿ ਮਾਤਾ ਨਹੀਂ ਕੰਮ ਕਰਦੀ, ਮੈਂ ਕੰਮ ਕਰਦੀ ਆ ਸਾਰਾ। ਜੇ ਮੈਂ ਨਾ ਮੇਰਾ ਫੋਨ ਨਾ ਰਹਿੰਦਾ ਘਰ, ਜੇ ਮੈਂ ਫੋਨ ਨਾ ਲੈਣ ਆਉਂਦਾ, ਮੈਨੂੰ ਤੇ ਪਤਾ ਹੀ ਲੱਗਣਾ।
ਕਿੱਡੀਆਂ ਸਫਾਈਆਂ ਨਾਲ ਝੂਠ ਬੋਲਦੀ ਰਹਿੰਦੀ ਆ। ਮੈਨੂੰ ਲੱਗਦਾ ਕੰਮ ਵੀ ਸਾਰਾ ਮਾਤਾ ਕਰਾਉਣੀ ਆ ਤੂੰ, ਤੇ ਆਪ ਤੂੰ ਕਰਦੀ ਕੁਛ ਨਹੀਂ ਆ।
ਆਹੋ ਕੀ ਪਤਾ ਮੈਨੂੰ ਜਿੰਨਾ ਕੁ ਤੁਹਾਡੀ ਮਾਂ ਕੰਮ ਕਰਦੀ ਆ, ਤੁਹਾਨੂੰ ਮੇਰਾ ਕੰਮ ਤੇ ਦੀਦਾ ਹੀ ਨਹੀਂ ਆ, ਮਾਂ ਦਾ ਹੀ ਦੀਦਾ ਨਾ। ਜਾਓ ਫਿਰ ਅੱਜ ਮਾਂ ਨੂੰ ਕਹੋ ਪਕਾ ਕੇ ਦਵੇ ਤੁਹਾਨੂੰ ਰੋਟੀਆਂ।
ਕਦੇ ਪਕਾ ਲਾਂਗੇ ਅਸੀਂ ਰੋਟੀਆਂ, ਅੱਗੇ ਤੂੰ ਪਕਾਉਣੀ, ਮੈਨੂੰ ਲੱਗਦਾ ਮਾਤਾ ਰੋਟੀਆਂ ਪਕਾਉਂਦੀ, ਤੂੰ ਪਕਾਉਂਦੀ ਨਹੀਂ ਆ।
ਹਾਂ ਪਕਾ ਲਿਓ। ਅੱਛਾ, ਸਵੇਰੇ ਕੌਣ ਉੱਠਦਾ ਪਹਿਲਾਂ, ਮਾਤਾ ਉੱਠਦੀ ਕਿ ਮੈਂ ਉੱਠਦੀ ਆ?
ਸਵੇਰੇ ਕੌਣ ਉੱਠਦਾ ਵਾ? ਮੈਂ ਤਾਂ ਹੁਣ ਆ ਕੇ ਵੇਖ ਲਿਆ ਕੰਮ ਤੂੰ ਉਦੋਂ ਕਰਾਉਂਦੀ, ਝਾੜੂ ਧੱਕੇ ਮਾਰਨੀ, ਝਾੜੂ ਲਾ ਝਾੜੂ ਲਾ।
ਉਦੋਂ ਤੱਕ ਹੁਣ ਤੁਸੀਂ ਉਹਦਾ ਕੰਮ ਵੇਖ ਲਿਆ ਤੇ ਜਿਹੜੀ ਮੈਂ ਸਵੇਰੇ ਮਨੇਰੇ ਉੱਠ ਕੇ ਰੋਟੀ ਪਾਣੀ ਬਣਾਉਂਦੀ ਉਹ ਕੌਣ ਬਣਾਉਂਦਾ ਵਾ?
ਕੀ ਪਤਾ ਕੀ ਕਰਦੀ ਆ ਤੂੰ, ਰੋਟੀ ਪਾਣੀ ਬਣਾਉਣੀ ਆ, ਬੋਲੀ ਜਾਨੀ ਬੋਲੀ ਜਾਨੀ ਆ।
ਆਹੋ ਕਰਦੇ ਆ। ਜਦੋਂ ਵੇਖੋ ਮਾਂ ਦਾ ਮਾਂ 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 ਤੇ ਦੂਜਾ ਬੰਦਾ ਨਹੀਂ ਦੀਦਾ।
ਮਾਤਾ ਰੋਣ ਰੋਣ ਦੀ ਕੋਈ ਲੋੜ ਨਹੀਂ ਆ, ਰੋ ਨਾ, ਚੁੱਪ ਕਰ ਜਾ। ਤੇ ਮੈਂ ਹੁਣ ਚੱਲਿਆ ਕੰਮ ਤੇ, ਮੇਰਾ ਤੇ ਫੋਨ ਭੁੱਲ ਗਿਆ, ਮੈਂ ਲੈਣ ਆਇਆ ਤਾਂ ਪਤਾ ਲੱਗਾ ਮੈਨੂੰ ਵੀ ਕੀ ਕਰਦੀ ਤੇਰੇ ਨਾਲ। ਤੇ ਹੁਣ ਜੇ ਕੁਛ ਕਹੂਗੀ ਨਾ ਤੈਨੂੰ ਤੇ ਫੋਨ ਕਰੀ ਮੈਨੂੰ, ਚੰਗਾ? ਮੈਂ ਚੱਲਿਆ ਹੀ ਹੁਣ, ਤੇਰਾ ਕੰਮ ਕੁਮ ਕੋਈ ਨਹੀਂ ਕਰਨਾ, ਰਮਾਨਾ ਬਹਿ ਜਾ।
ਮੈਂ ਤੇ ਇਸੇ ਕਰਕੇ ਤੈਨੂੰ ਡਰਦੀ ਕੁਛ ਕਹਿੰਦੀ ਹੋਈ ਨਹੀਂ ਸੀ ਹੁੰਦੀ ਵੀ ਇਹ ਲੜਾਈ ਪਾਊਗੀ।
ਕੋਈ ਗੱਲ ਨਹੀਂ, ਕਿਤੇ ਨਹੀਂ ਲੜਾਈ ਪੈਂਦੀ, ਮੈਂ ਆਪੇ ਸੰਭਾਲ ਲੂੰਗਾ, ਸੁਧਾਰ ਲੂੰਗਾ ਉਹਨੂੰ। ਤੇ ਤੂੰ ਬਹਿ ਜਾ ਰਮਾਨਾ ਏਸੀ ਲਾ ਕੇ, ਤੇ ਬਾਹਰ ਨਾ ਨਿਕਲੀ, ਗਰਮੀ ਬੜੀ।
ਵੇਖਿਆ, ਹੁਣ ਪਤਾ ਲੱਗ ਗਿਆ ਨਾ, ਇੱਕ ਨਾ ਇੱਕ ਦਿਨ ਸੱਚਾਈ ਸਾਹਮਣੇ ਆ ਹੀ ਜਾਂਦੀ ਆ। ਹੁਣ ਸੋਨੂੰ ਨੂੰ ਪਤਾ ਲੱਗ ਗਿਆ ਵੀ ਕੌਣ ਸੱਚਾ ਵਾ ਤੇ ਕੌਣ ਝੂਠਾ।
ਚੰਗਾ ਭੋਲਾ, ਮੈਂ ਚੱਲਿਆ ਜੀ ਹੁਣ। ਤੇ ਮਾਤਾ ਦਾ ਧਿਆਨ ਰੱਖੀ ਤੂੰ, ਲੜਾਈ ਲੜੀ ਨਾ ਤੂੰ ਕਿਸੇ ਉਹਦੇ ਨਾਲ ਜਿੱਦਾਂ ਕਰਨ ਦੀ ਤਾਂ ਕਰੀ ਨਾ। ਹੁਣ ਤੈਨੂੰ ਮੈਂ ਗੱਲ ਦੱਸਾਂ, ਜੇ ਦੁਬਾਰਾ ਏਦਾਂ ਹੋਇਆ ਨਾ, ਤੇਰੇ ਵੇਖੀ ਜੂੰਡਿਆਂ ਨੂੰ ਤੇਲ ਕਿੱਦਾਂ ਲਾਉਂਦਾ ਤੇਰਿਆਂ ਨੂੰ, ਵੇਹਨੀ ਮੇਰਾ ਡੇਲੇ ਪਾੜ ਪਾੜ ਕੇ।
ਜਾ ਹੁਣ ਤੈਨੂੰ ਮੈਂ ਦੱਸੂਗੀ ਨਾ ਮੇਰੇ ਜੁੰਡਿਆਂ ਨੂੰ ਤੇਲ ਲੱਗਦਾ ਕਿ ਤੇਰੀ ਮਾਂ ਦੇ ਜੁੰਡਿਆਂ ਨੂੰ ਤੇਲ ਲੱਗਦਾ। ਹੁਣ ਵੇਖਦੀ ਆ ਨਾ ਮੈਂ ਵੀ ਕਿ ਇਹ ਘਰ 'ਚ ਜਾਂ ਇਹ ਰਹਿੰਦੀ ਆ ਤੇ ਜਾਂ ਮੈਂ ਰਹਿੰਦੀ ਹਾਂ, ਜਾਂ ਇਹ ਮਾਂ ਨੂੰ ਰੱਖੂਗਾ ਤੇ ਜਾਂ ਮੈਨੂੰ ਰੱਖੂਗਾ। ਹੁਣ ਇਹਨੂੰ ਵੇਖੀ ਮੈਂ ਕਿੱਦਾਂ ਬਾਹਰ ਕੱਢਦੀ ਆ, ਘੱਲਦੀ ਇਹਨੂੰ ਮੈਂ ਕੁੜੀ ਵੱਲ। ਜਦੋਂ ਵੇਖੋ ਕੁੜੀ ਨੂੰ ਫੋਨ ਕਰਕੇ ਸੱਦ ਲੈਂਦੀ ਆ ਤੇ ਜਾਂ ਕੁੜੀ ਨੂੰ ਫੋਨ ਕਰ ਲਾ ਦਿੰਦੀ ਆ ਕਿ ਆ ਜਾ ਤੂੰ ਜਾਂ ਮੈਂ ਚੱਲ ਜਾਂਦੀ ਆ। ਉੱਦਣ ਗਈ ਸੀ ਨਾ, ਹੁਣ ਵੀ ਇਹਨੂੰ ਮੈਂ ਕੱਢਦੀ, ਅੱਗੇ ਤਾਂ ਨਹੀਂ ਸੀ ਇਹਨੂੰ ਮੈਂ ਕੱਢਿਆ, ਹੁਣ ਤੇ ਇਹਨੂੰ ਮੈਂ ਪੱਕਾ ਹੀ ਕੱਢੂੰਗੀ। ਇਹਦਾ ਬੋਰੀ ਬਿਸਤਰਾ ਹੀ ਬੰਨ੍ਹ ਕੇ ਨਾਲ ਹੀ ਕੁੜੀ ਵੱਲ ਤੋਰ ਦਿੰਦੀ ਆ। ਬੜਾ ਤੰਗ ਕੀਤਾ ਇਹਨੇ ਮੈਨੂੰ, ਸਾਡਾ ਕਲੇਸ਼ ਹੀ ਕਰਾਉਂਦੀ ਰਹਿੰਦੀ ਦੋਵਾਂ ਜੀਆਂ ਦੇ ਵਿੱਚ ਵਿੱਚ। ਭੇਜਦੀ ਹੁਣ ਇਹਨੂੰ ਮੈਂ, ਕਿੱਦਾਂ ਪਈ ਆ ਏਸੀ ਲਾ ਕੇ, ਇਹਨੂੰ ਤਾਂ ਮੈਂ ਕੱਢਦੀ ਬਾਹਰ। ਚੱਲ ਮਾਤਾ ਉੱਠ, ਚੱਲ ਕੁੜੀ ਆਪਣੀ ਵੱਲ।
ਹਾਏ ਛੱਡ ਮੇਰੀ ਬਾਂਹ ਪੀੜ ਹੋਣ ਦੇ।
ਤੂੰ ਚੱਲ ਆਪਣੀ ਕੁੜੀ ਵੱਲ ਚੱਲ, ਬਹੁਤ ਤੂੰ ਤੰਗ ਕੀਤਾ, ਚੱਲ ਚੱਲ ਮਾਤਾ ਤੂੰ ਨਿਕਲ, ਤੇਰੇ ਸਾਰੇ ਸਿਆਪੇ ਪਾਏ ਹੋਏ ਆ, ਚੁੱਕ ਆਪਣਾ ਝੋਲਾ ਤੇ ਚੱਲ ਕੁੜੀ ਵੱਲ। ਜਦੋਂ ਵੇਖੋ ਉਦੋਂ ਕਹਿੰਦੀ ਧੀ ਵੱਲ ਜਾਣਾ, ਤੇ ਜਾ ਅੱਜ ਚਲੀ ਜਾ ਪੱਕੀ।
ਮੈਂ ਕਰਦੀ ਹਾਂ ਮੰਮੀ ਨੂੰ ਫੋਨ ਕਰਦੀ ਹਾਂ, ਫੋਨ ਕਰਕੇ ਪੁੱਛਦੀ ਹਾਂ। ਨਹੀਂ, ਮੈਂ ਜਾਂਦੀ ਹਾਂ ਮੰਮੀ ਕੋਲੇ, ਜਵਾਕ ਤਾਂ ਸਕੂਲ ਗਏ ਹੋਏ ਆ, ਨਾਲੇ ਭਾਬੀ ਨੂੰ ਦੇਖ ਲੂੰਗੀ। ਭਾਬੀ ਨੇ ਉੱਦਣ ਬੜਾ ਪਰੇਸ਼ਾਨ ਕੀਤਾ ਹੋਇਆ ਸੀ ਮੰਮੀ ਨੂੰ, ਲੜਦੀ ਸੀਗੀ। ਹੁਣ ਅਚਾਨਕ ਹੀ ਜਾਂਦੀ ਹਾਂ ਬਿਨਾਂ ਦੱਸੇ, ਪਤਾ ਤਾਂ ਲੱਗੂਗਾ ਮੈਨੂੰ। ਹਾਂ, ਇਹ ਠੀਕ ਆ, ਜਾ ਕੇ ਆਉਂਦੀ ਹਾਂ। ਜਦ ਜਵਾਕ ਆਉਣਗੇ ਆ ਜਾਊਂਗੀ।
ਕੀ ਹੋਇਆ ਮੰਮੀ? ਮੰਮੀ, ਤੁਸੀਂ ਕਿਵੇਂ ਆ ਗਏ? ਮੈਂ ਤਾਂ ਤੁਹਾਡੇ ਕੰਨੀ ਚੱਲੀ ਸੀ। ਚਲੋ ਆਓ ਘਰੇ ਚੱਲੀਏ, ਆ ਜਾਓ ਘਰੇ।
ਬਸ
ਤੁਸੀਂ ਕਿਵੇਂ ਆ ਗਏ ਮੰਮੀ? ਹੈਂ, ਮੈਂ ਤਾਂ ਤੁਹਾਡੇ ਕੰਨੀ ਚੱਲੀ ਸੀਗੀ।
ਕੋਈ ਨਹੀਂ, ਤੇਰੀ ਭਾਬੀ ਲੜਦੀ ਆ, ਉਹਨੇ ਲੜ ਕੇ ਘਰੋਂ ਕੱਢਤਾ।
ਹਾਂ ਹੈ,
ਲੜ ਕੇ ਘਰੋਂ ਕੱਢਤਾ ਉਹਨੇ।
ਮੈਂ ਕਰਦੀ ਆ ਵੀਰੇ ਨੂੰ ਫੋਨ। ਮੈਂ ਤਾਂ ਹੀ ਚੱਲੀ ਸੀ ਬਿਨਾਂ ਦੱਸੇ, ਮੈਂ ਚੱਲ ਦੇਖਾਂ ਐ ਕਿਵੇਂ ਭਾਬੀ ਨੇ ਬਾਹਰ ਕੱਢਤਾ। ਮੈਂ ਤਾਂ ਹੀ ਬਿਨਾਂ ਦੱਸੇ ਚੱਲੀ ਸੀ, ਮੈਂ ਕਿਹਾ ਮੈਂ ਦੇਖਾਂ ਤਾਂ ਸੀ। ਮੈਂ ਲਾਉਂਦੀ ਆ ਵੀਰੇ ਨੂੰ ਫੋਨ। ਬੈਠੋ ਮੰਮੀ, ਮੈਂ ਲਾਉਂਦੀ ਆ ਵੀਰੇ ਨੂੰ ਫੋਨ। ਉਹਦੀ ਇੰਨੀ ਕਿਵੇਂ ਹਿੰਮਤ ਹੋਈ ਤੁਹਾਨੂੰ ਬਾਹਰ ਕੱਢਤਾ?
ਬਸ ਬਹੁਤ ਲੜਦੀ ਆ, ਬਹੁਤ ਬੋਲਦੀ ਆ। ਲੜ ਕੇ ਪਹਿਲਾਂ ਸੋਨੂੰ ਉਹਦੇ ਨਾਲ ਲੜ ਲੁੜ ਕੇ ਬੋਲ ਕੇ ਗਿਆ ਤੇ ਉਹਨੇ ਉਹਦਾ ਗੁੱਸਾ ਮੇਰੇ ਤੇ ਕੱਢਿਆ।
ਮੈਂ ਲਾਉਂਦੀ ਆ ਵੀਰੇ ਨੂੰ ਫੋਨ, ਕਰਦੀ ਆ ਉਹਦੇ ਨਾਲ ਗੱਲ।
ਵੀਰੇ ਨੂੰ ਕੀ ਫੋਨ ਲਾਉਣਾ, ਵੀਰਾ ਤਾਂ ਘਰ ਹੀ ਨਹੀਂ ਸੀ ਹੈਗਾ।
ਘਰ ਹੈ ਨਹੀਂ ਸੀ, ਉਹ ਤਾਂ ਆਪਣਾ ਘਰ ਨਹੀਂ ਸਾਂਭਿਆ ਜਾਂਦਾ। ਇੰਨਾ ਨਹੀਂ ਪਤਾ ਉਹਨੂੰ ਵੀ ਮੇਰੀ ਮਾਂ ਨਾਲ ਕੀ ਸਲੂਕ ਹੁੰਦਾ। ਲਾਉਂਦੀ ਆ ਉਹਨੂੰ, ਮੈਂ ਕਰਦੀ ਆ ਫੋਨ। ਹੈਲੋ ਵੀਰੇ, ਕਿੱਥੇ ਆ ਤੂੰ? ਕੰਮ ਤੇ ਸੀ। ਦੋ ਮਿੰਟਾਂ 'ਚ ਮੇਰੇ ਕੋਲੇ ਆ ਇੱਥੇ, ਫਟਾਫਟ ਆ। ਕੋਈ ਨਹੀਂ, ਮੈਂ ਤੈਨੂੰ ਇੱਥੇ ਆ ਕੇ ਗੱਲ ਦੱਸਦੀ ਆ, ਇੱਥੇ ਆ ਮੇਰੇ ਕੋਲੇ। ਠੀਕ ਆ, ਆ ਜਾ।